ਜ਼ੂਮ ਕਰ। ਆਹ ਹੋਲਾ ਵੇਖਣ ਆਏ ਜੇ ਤੁਸੀਂ? ਹਾਂ, ਆਹ ਹੋਲਾ ਵੇਖਣ ਆਏ ਜੇ?
ਕੀ ਉਹ ਹੈ?
ਆਹ ਹੋਲਾ ਵੇਖਣ ਆਏ ਜੇ? ਚੱਕੋ ਇਹ, ਠੀਕ ਹੈ।
ਅਜੇ ਪਾਣੀ ਮਾਰ ਲਾ ਲੈ।
ਆਪਣਾ ਬੌਸ।
ਸਰ।
ਉਹ ਤੁਹਾਨੂੰ ਚੱਕ ਲੈਣ ਲੱਗੇ ਹੁਣ।
ਉਹ ਨਾਲੇ ਚ ਪਾ ਦੇ।
ਹੈਂ?
ਨਾ ਨਾ, ਰੱਖੋ ਇਹਨਾਂ ਸਾਰਾ ਸਮਾਨ।
ਪਤਾ ਤੁਸੀਂ ਮੇਲਾ ਦੇਖਣਾ ਕਿ ਕੀ ਕਰ ਰਹੇ ਹੋ?
ਹੁਣ ਕਾਕਾ, ਹੁਣ ਇਹ ਕੰਮ ਨਾ ਕਰਿਓ, ਸੁਣ ਲਿਆ? ਇੱਧਰ ਬੇਟਾ, ਬੱਚੇ ਹੋ ਤੁਸੀਂ ਮੇਰੇ, ਹੈ ਨੁਕਸਾਨ ਹੋ। ਬਾਬੇ ਦੇ ਦਿਓ। ਕੀ ਆ, ਕੀ ਆ, ਕੀ ਆ? ਇੱਥੇ ਬਹਿਣਾ ਕਿ ਦੁਕਾਨਾਂ? ਨਹੀਂ, ਮੈਂ ਸਾਹਮਣੇ ਡੋਲੂ, ਮੈਂ ਦਿਖਾਉਂ ਲੋਕਾਂ ਨੂੰ। ਪਹਿਲਾਂ ਕੀ ਆ? ਦੂਜਾ ਦੇ ਦਿਓ।
ਹੋਰ ਦੱਸੋ।
ਬਾਬਾ ਜੀ,
ਅਸੀਂ ਇਮਾਨਦਾਰੀ ਵਾਲੇ ਬੰਦੇ, ਤੁਹਾਨੂੰ ਪਤਾ ਪਿਛਲੇ ਵਾਰੀ ਇਮਾਨਦਾਰੀਆਂ ਚੁੱਕ ਲੈਂਦੇ।
ਬਾ ਬਾਬਾ ਜੀ, ਬਸ ਬਿਲਕੁਲ ਚੰਗੀ ਗੱਲ ਆ। ਇਹੋ ਜਿਹਾ ਜਦੋਂ ਦੀ ਮਰਜ਼ੀ ਸਰਦਾਈ ਬਣਾਓ, ਇਹ ਨਹੀਂ ਪੈਣਾ ਵਿੱਚ। ਠੀਕ ਹੈ ਜੀ। ਉਹ ਵੀ ਨਾ ਕਰਿਆ ਜੇ।
ਇਹ ਸ਼ਰਦਾਈ ਲਾ ਦੀ।
ਆ ਦਿਖਾ।